ਮੈਮ, ਤੁਹਾਨੂੰ ਵੂਮਨ ਚੇਅਰਪਰਸਨ ਦਾ ਅਹੁਦਾ ਮਿਲਿਆ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ?
Very surprisingly I'm happy, very happy ਕਿ ਮੈਨੂੰ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਆਨਰੇਬਲ ਸੀਐਮ ਭਗਵੰਤ ਮਾਨ ਸਾਹਿਬ ਨੇ, ਸੰਦੀਪ ਪਾਠਕ ਜੀ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ।
ਹੂੰ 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 ਹੂੰ
ਮੈਂ ਸ਼ੁਰੂ ਤੋਂ ਹੀ ਵਿਮਨ ਵਿੰਗ ਦੇ ਲਈ ਕੰਮ ਕੀਤਾ ਜੀ।
ਹੂੰ
ਦੋ ਹਜ਼ਾਰ ਤੇਰਾਂ ਔਨਵਰਡ ਮੈਂ ਪਾਰਟੀ ਦੇ ਨਾਲ ਕੰਮ ਕਰ ਰਹੀ ਹਾਂ।
ਹੂੰ
ਜ਼ੋਨ 'ਚ ਵੀ ਕੰਮ ਕੀਤਾ ਹੈ, ਵੋਲੰਟੀਅਰ, ਐਜ਼ ਅ ਵੋਲੰਟੀਅਰ ਕੰਮ ਕੀਤਾ, ਦਰੀਆਂ ਵੀ ਵਿਛਾਈਆਂ ਨੇ, ਝੰਡੇ ਵੀ ਚੱਕੇ ਨੇ, ਡੰਡੇ ਵੀ ਖਾਧੇ ਨੇ ਪੁਲਿਸ ਕੋਲੋਂ, ਧਰਨੇ ਵੀ ਲਾਏ ਨੇ।
ਹੂੰ ਹੂੰ ਹੈ ਹੂੰ
ਤੇ ਉਸ ਤੋਂ ਬਾਅਦ ਮੈਂ ਵਿਮਨ ਵਿੰਗ ਦੀ ਪ੍ਰੈਜ਼ੀਡੈਂਟ ਰਹੀ ਹਾਂ ਤੇ ਹੁਣ ਪਾਰਟੀ ਦੇ ਕੰਮ ਦੇਖਦੇ ਹੋਏ ਪਾਰਟੀ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ।
ਦਰੀਆਂ ਵਿਛਾਉਣ ਵਾਲਿਆਂ ਦਾ, ਝੰਡੇ ਚੱਕਣ ਵਾਲਿਆਂ ਦਾ ਨੰਬਰ ਆ ਰਿਹਾ, ਵਿਰੋਧੀ ਕਹਿੰਦੇ ਆਉਂਦਾ ਨਹੀਂ।
ਦੇਖੋ ਜੀ, ਵਿਰੋਧੀਆਂ ਦੀ ਤਾਂ ਮੈਂ ਗੱਲ ਹੀ ਨਹੀਂ ਕਰਦੀ ਕੋਈ ਵੀ, ਨਾ ਕਿਸੇ ਚੀਜ਼ ਤੋਂ ਅਸੀਂ ਕੰਸੀਡਰ ਨਹੀਂ ਕਰਦੇ, ਅਸੀਂ ਆਪਣੀ ਗੱਲ ਕਰਦੇ ਹਾਂ।
ਹੂੰ
ਝੰਡੇ ਚੱਕਣ ਵਾਲੇ ਜਾਂ ਪਾਰਟੀ ਦਰੀਆਂ ਵਿਛਾਉਣ ਵਾਲੇ ਹੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ, ਉਹੀ ਅੱਗੇ ਆਉਂਦੇ ਨੇ, ਠੀਕ ਹੈ।
ਹੂੰ ਹੂੰ
ਤੇ ਸਾਡੇ ਜਿਹੜੇ ਬਾਨਵੇਂ ਐਮਐਲਏ ਬਣੇ ਨੇ, ਸਾਰਿਆਂ ਨੇ ਦਰੀਆਂ ਵਿਛਾਈਆਂ ਨੇ, ਸਾਰਿਆਂ ਨੇ ਝੰਡੇ ਚੱਕੇ ਨੇ, ਸਾਰਿਆਂ ਨੇ ਡੰਡੇ ਖਾਧੇ ਨੇ ਪੁਲਿਸ ਦੇ।
ਹੂੰ ਕੁੜੀਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਕੁੜੀਆਂ ਦੇ ਲਈ ਹੈ ਕਿ ਉਡਾਰੀ ਭਰੋ, ਖੁਸ਼ ਰਹੋ, ਅੱਗੇ ਆਓ, ਕੋਈ ਪ੍ਰੋਬਲਮ ਹੁੰਦੀ ਹੈ ਆਪਣੀ ਸਹਾਇਤਾ ਦੇ ਲਈ ਸਾਨੂੰ ਸੰਪਰਕ ਕਰੋ।